ਪੰਜ ਮੈਂਬਰੀ ਭਰਤੀ ਕਮੇਟੀ ਕੀ ਸਰਬੱਤ ਖਾਲਸਾ ਵੀ ਸੱਦ ਸਕਦੀ ਹੈ? ਜੇ ਪੰਜ ਮੈਂਬਰੀ ਭਰਤੀ ਕਮੇਟੀ ਦਾ ਇਜਲਾਸ ਗਿਆਰਾਂ ਤਰੀਕ ਨੂੰ ਨਾ ਹੋਇਆ ਤਾਂ ਕੀ ਫਿਰ ਸਰਬੱਤ ਖਾਲਸਾ ਸੱਦਿਆ ਜਾਵੇਗਾ? ਰਿਪੋਰਟਸ ਮੁਤਾਬਕ ਹੁਣ ਤੱਕ ਪੰਦਰਾਂ ਲੱਖ ਤੋਂ ਜ਼ਿਆਦਾ ਭਰਤੀ ਜਿਹੜੀ ਹੈ ਉਹ ਕੀਤੀ ਜਾ ਚੁੱਕੀ ਹੈ। ਤਾਂ ਕੀ ਇਹ ਪੰਦਰਾਂ ਲੱਖ ਲੋਕ ਜੇ ਇਜਲਾਸ ਨਹੀਂ ਹੁੰਦਾ ਤਾਂ ਚੁੱਪਚਾਪ ਬਹਿ ਜਾਣਗੇ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਸੰਭਾਵਨਾ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੇ ਭਵਿੱਖ ਸੰਬੰਧੀ ਕੋਈ ਫੈਸਲਾ ਸੁਣਾਇਆ ਜਾ ਸਕਦਾ। ਹੁਣ ਸੁਖਾਵਾਂ ਹੋਵੇ ਜਾਂ ਅਣਸੁਖਾਵਾਂ ਹੋਵੇ, ਉਹ ਉਸ ਫੈਸਲੇ ਦੀ ਮੂਲ ਨੇਚਰ ਤੇ ਆਧਾਰਿਤ ਹੈ। ਜੇ ਉਹ ਫੈਸਲਾ ਸੁਣਾਇਆ ਜਾਵੇਗਾ ਤਾਂ ਉਸ ਤੋਂ ਬਾਅਦ ਇਹ ਜ਼ਾਹਿਰ ਹੋ ਸਕਦਾ ਹੈ। ਪਰ ਇਹ ਤੱਥ ਨਾਲ ਜ਼ਰੂਰ ਕਿਤੇ ਨਾ ਕਿਤੇ ਚੱਲਿਆ ਨਜ਼ਰ ਆ ਰਿਹਾ ਹੈ ਕਿ ਜੇ ਕੋਈ ਅਣਸੁਖਾਵਾਂ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਤਾਂ ਸੰਭਾਵਨਾ ਹੈ ਕਿ ਸਰਬੱਤ ਖਾਲਸਾ ਦਾ ਹਵਾਲਾ ਲਿਆ ਜਾਵੇ, ਸੰਭਾਵਨਾ ਹੈ ਕਿ ਸਰਬੱਤ ਖਾਲਸਾ ਦਾ ਇਜਲਾਸ ਸੱਦਿਆ ਜਾਵੇ। ਹਾਲਾਂਕਿ ਅਜੇ ਤੱਕ ਇਸ ਬਾਰੇ ਕੋਈ ਸਿੱਧੀ ਵਿਉਂਤਬੰਦੀ ਸਾਹਮਣੇ ਨਹੀਂ ਆਈ, ਪਰ ਜ਼ਰੂਰ ਕਿਆਸਰਾਈਆਂ ਦਾ ਮਾਹੌਲ ਇਸ ਵੇਲੇ ਗਰਮ ਹੈ। ਪੰਜ ਮੈਂਬਰੀ ਭਰਤੀ ਕਮੇਟੀ ਨੂੰ ਕਿਸੇ ਤਰੀਕੇ ਰੋਕਿਆ ਜਾਂ ਭੰਗ ਕੀਤਾ ਜਾਂਦਾ ਹੈ ਤਾਂ ਇਸ ਉੱਤੇ ਕਾਰਵਾਈ ਕਰਦਿਆਂ ਸਰਬੱਤ ਖਾਲਸਾ ਸੱਦਿਆ ਜਾ ਸਕਦਾ, ਇਹਦਾ ਪ੍ਰੋਵੀਜ਼ਨ ਜ਼ਰੂਰ ਦੱਸਿਆ ਜਾ ਰਿਹਾ, ਇਹਨੂੰ ਵੇਵ ਆਫ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਸਰਬੱਤ ਖਾਲਸਾ ਸੱਦਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਔਰ ਅੱਜ ਦੀ ਤਰੀਕ ਦੇ ਵਿੱਚ ਜਿੱਥੇ ਸਿੱਖ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ, ਜਿੱਥੇ ਸਿੱਖ ਜਥੇਬੰਦੀਆਂ ਸਰਹੱਦਾਂ ਪਾਰ ਵੱਸਦੀਆਂ ਨੇ, ਸੱਤ ਸਮੁੰਦਰਾਂ ਪਾਰ ਵੀ ਸਿੱਖਾਂ ਦਾ ਰਹਿਣ ਸਹਿਣ ਹੈ, ਇਹੋ ਜਿਹੀ ਸਥਿਤੀ ਦੇ ਵਿੱਚ ਸਰਬੱਤ ਖਾਲਸਾ ਸੱਦਣ ਦੇ ਆਪਣੇ ਬੜੇ ਫਲਾਜ਼ ਹੋ ਸਕਦੇ ਨੇ, ਆਪਣੀਆਂ ਬੜੀਆਂ ਖਾਮੀਆਂ ਹੋ ਸਕਦੀਆਂ ਨੇ। ਪਰ ਤਾਂ ਵੀ ਇਹ ਸੰਭਾਵਨਾ ਜਤਾਈ ਜਾ ਰਹੀ ਹੈ, ਤਾਂ ਵੀ ਇਹ ਸੰਭਾਵਨਾ ਵੇਵ ਆਫ ਨਹੀਂ ਹੋ ਰਹੀ, ਕਿਉਂਕਿ ਜੇ ਗਿਆਰਾਂ ਅਗਸਤ ਨੂੰ ਹੋਣ ਵਾਲਾ ਇਜਲਾਸ ਕਿਸੇ ਬਹਾਨੇ ਕੈਂਸਲ ਹੋ ਜਾਂਦਾ ਹੈ, ਕਿਸੇ ਕਾਰਨ ਰੱਦ ਹੋ ਜਾਂਦਾ ਹੈ, ਭੰਗ ਹੋ ਜਾਂਦਾ ਹੈ, ਪੋਸਟਪੋਨ ਹੋ ਜਾਂਦਾ ਹੈ, ਤੇ ਉਸ ਸੂਰਤ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਕੀ ਕਰੇਗੀ? ਉਹਦੇ ਜਵਾਬ ਦੇ ਇਵਜ਼ ਦੇ ਵਿੱਚ ਜੋ ਹੀਲੇ ਸਾਹਮਣੇ ਆ ਰਹੇ ਹੈ, ਉਹਨਾਂ ਦੇ ਵਿੱਚੋਂ ਇੱਕ ਪ੍ਰੋਵੀਜ਼ਨ ਸਰਬੱਤ ਖਾਲਸਾ ਦੀ ਵੀ ਸੁਣੀ ਜਾ ਰਹੀ ਹੈ। ਹੁਣ ਕੀ ਕੁਝ ਹੋਵੇਗਾ ਇਹ ਵਕਤ ਤੇ ਮੁਨਹੱਸਰ ਹੈ। ਛੇ ਤਰੀਕ ਤੇ ਗਿਆਰਾਂ ਤਰੀਕ ਪੰਥ ਵਾਸਤੇ ਅਹਿਮ ਦੱਸੀਆਂ ਜਾ ਰਹੀਆਂ ਨੇ। ਜੋ ਕੁਝ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।